ਮੇਰਾ ਬੇਟਾ ਰਵਿੰਦਰ ਮਾਨ ਹੈ ਜਿਹੜਾ ਸੱਤ ਅੱਠ ਮਹੀਨੇ ਪਹਿਲਾਂ ਦੁਬਈ ਅਬੂ ਧਾਬੀ ਦੇ ਵਿੱਚ ਡਰਾਈਵਰ ਵੀਜ਼ੇ 'ਤੇ ਗਿਆ ਸੀ।
ਜੀ। ਜੀ।
ਲਾਇਸੈਂਸ ਬਣਨ ਤੋਂ ਬਾਅਦ ਉਹ ਗੱਡੀ ਚਲਾਉਣ ਲੱਗ ਪਿਆ। ਦੋ ਕੁ ਮਹੀਨੇ ਦੇ ਕਰੀਬ ਉਹਨੇ ਗੱਡੀ ਚਲਾਈ ਤਾਂ ਇੱਕ ਚੌਂਕ ਦੇ ਵਿੱਚ ਗੱਡੀ ਖਰਾਬ ਸੀ ਅਤੇ ਇਹ ਗੱਡੀ ਲੈ ਕੇ ਉਹਦੇ ਕੋਲੋਂ ਜਦੋਂ ਕ੍ਰੋਸ ਕਰਨ ਲੱਗਿਆ ਤਾਂ ਉਹਦੀ ਡਰਾਈਵਿੰਗ ਸੀਟ ਤੋਂ ਬੰਦੇ ਨੇ ਬਾਹਰ ਨੂੰ ਜੰਪ ਕਰ ਦਿੱਤਾ।
ਜੀ। ਜੀ।
ਉਹ ਬੰਦਾ ਡਿਸਬੈਲੈਂਸ ਹੋਣ ਕਰਕੇ ਉਹ ਜ਼ਮੀਨ ਤੋਂ ਮਤਲਬ ਡਿੱਗ ਪਿਆ। ਡਿੱਗਣ ਕਰਕੇ ਇਹਦੀ ਸਾਡੇ ਰਵਿੰਦਰ ਦੇ ਟੈ ਟਰੈਕ ਟਰੇਲੇ ਦੇ ਟਾਇਰਾਂ ਦੇ ਥੱਲੇ ਆ ਗਏ, ਪਿਛਲੇ ਟਾਇਰਾਂ ਥੱਲੇ ਆ ਕੇ ਉਹਦੀ ਮੌਤ ਹੋ ਗਈ। ਉੱਥੇ ਦੇ ਮਤਲਬ ਕਾਜੀ ਨੇ ਇਹਨੂੰ ਇਹ ਸਜ਼ਾ ਸੁਣਾਈ ਹੈ ਵੀ ਤੇਰਾ ਕਸੂਰ ਨਹੀਂ ਹੈ, ਲੇਕਿਨ ਬੰਦਾ ਮਰਨ ਕਰਕੇ ਬਲੱਡ ਮਨੀ ਪਾਉਣ ਦਾ ਸਾਡੇ ਦੇਸ਼ ਦਾ ਕਾਨੂੰਨ ਹੈ, ਜਿਹੜਾ ਕਾਨੂੰਨ ਦੇ ਮੁਤਾਬਕ ਤੈਨੂੰ ਤੀਹ ਪਰਸੈਂਟ ਜਿਹੜਾ ਬਲੱਡ ਮਨੀ ਸੱਤਰ ਹਜ਼ਾਰ ਦਰਾਮ ਪਾਇਆ, ਜਿਹਦਾ ਕਿ ਇੰਡੀਆ ਦੇ ਵਿੱਚ ਸਤਾਰਾਂ ਲੱਖ ਰੁਪਏ ਦੇ ਕਰੀਬ ਬਣਦਾ ਆ।
ਜੀ। ਜੀ।
ਅਤੇ ਇਹਨਾਂ ਨੇ ਇਹ ਬਲੱਡ ਮਨੀ ਪਾਈ ਆ ਔਰ ਅੱਜ ਸਾਨੂੰ ਪੇਪਰ ਵੀ ਉਹਨਾਂ ਨੇ ਭੇਜੇ ਆ ਵੀ ਅਗਰ ਤੁਸੀਂ ਬਲੱਡ ਮਨੀ ਨਹੀਂ ਦਿੰਦੇ ਤਾਂ ਇਹਨੂੰ ਅਸੀਂ ਹੋਰ ਛੇ ਜੇਲ੍ਹ ਦੇ ਵਿੱਚ ਸ਼ਿਫਟ ਕਰਕੇ ਇਹਨੂੰ ਅਸੀਂ ਸਜ਼ਾ ਲੰਬੀ ਕਰ ਸਕਦੇ ਹਾਂ। ਮੈਂ ਤਾਂ ਜੀ ਸਵੇਰ ਤੋਂ ਸ਼ਾਮ ਤੱਕ ਮਤਲਬ ਘੁੰਮਦਾ ਰਹਿੰਦਾ ਹਾਂ ਕਿ ਮੈਨੂੰ ਕੋਈ ਮੇਰੀ ਮਦਦ ਕਰੂਗਾ, ਲੇਕਿਨ ਹਜੇ ਤੱਕ ਨਾ ਕਿਸੇ ਨੇ ਮੇਰੀ ਕੋਈ ਮਦਦ ਕੀਤੀ ਹੈ।
ਹੂੰ। ਹੂੰ। ਹੂੰ।
ਮੈਂ ਤਾਂ ਹੱਥ ਜੋੜ ਜੋੜ ਕੇ ਥੱਕ ਗਿਆ ਵਾਂ।
ਹੂੰ।
ਪਰ ਸਾਡੇ ਕੋਲ ਹਜੇ ਪੈਸੇ ਹੈ ਨਹੀਂ ਗੇ ਨਾ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਗੇ ਅਤੇ ਅਸੀਂ ਕਿੱਦਾਂ।
ਬਾਕੀ ਇਹਦਾ ਵੀ ਦੇਖੋ ਕੁਛ ਨਾ ਕੁਛ ਸੱਤ ਅੱਠ ਨਹੀਂ, ਉਹ ਕਰਨੇ ਤਾਂ ਪੈਣੇ ਹੀ ਫਿਰ ਫਿਰ ਇਹ ਤਾਂ ਇਹ ਤਾਂ ਲੰਬਾ ਲੰਬਾ ਚੱਲ ਜੂਗਾ। ਫਿਰ ਉਹ ਕਹਿੰਦੇ ਵੀ ਇਹਨਾਂ ਦੀ ਜਿਹੜੀ ਸਜ਼ਾ ਆ, ਇਹ ਦੂ- ਦੂਸਰੀ ਜੇਲ੍ਹ 'ਚ ਭੇਜ ਦਿੰਦੇ।
ਜੀ ਹਾਂਜੀ।
ਇਹ ਸਜ਼ਾ ਪੱਕੀ ਪੱਕੀ ਵਾਲੀ 'ਚ ਭੇਜ ਦੇਣਾ ਇਹਨਾਂ ਨੇ।
ਅੱਛਾ ਜੀ।
ਫਿਰ ਕੋਈ ਸੁਣਵਾਈ ਨਹੀਂ ਗੀ।
ਅੱਛਾ ਜੀ।
ਫਿਰ ਉਹਦੇ ਹਾਂ ਫਿਰ ਉਹਦੇ ਉੱਤੇ ਪੈਸੇ ਜਿਹੜੇ ਆ ਉਹ ਪੈਣੇ ਸ਼ੁਰੂ ਹੋ ਜਾਣੇ ਆ।
ਇਹੀ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਮੇਰੇ ਬੱਚੇ ਨੂੰ ਛੁਡਾਉਣ, ਮੈਂ ਸਾਡੀ ਹੈਲਪ ਕਰਨ।
ਹੂੰ।
ਹਾਲਾਤ ਤਾਂ ਸਾਡੇ ਬਹੁਤ ਬਹੁਤ ਮਾੜੇ ਆ।
ਹੂੰ।
ਬਸ ਮੇਰੇ ਬੱਚੇ ਨੂੰ ਮੇਰੀ ਸਾਡੀ ਹੈਲਪ ਕਰੋ, ਸਾ ਮੇਰੇ ਬੱਚੇ ਨੂੰ ਬਾਹਰ ਕਢਾਓ ਜੇਲ੍ਹ ਚੋਂ, ਜੇਲ੍ਹ 'ਚ ਬੈਠਾ ਇਸ ਵੇਲੇ।
ਜੀ।